ਪੰਦਰਾਂ ਅਗਸਤ ਆਜ਼ਾਦੀ ਦਾ ਕਹਿੰਦੇ ਦਿਹਾੜਾ, ਖੁਸ਼ੀਆਂ ਮਨਾਓ, ਭੰਗੜੇ ਪਾਓ, ਢੋਲ ਵਜਾਓ, ਮਠਿਆਈਆਂ ਵੰਡੋ, ਆਜ਼ਾਦੀ ਮਿਲ ਗਈ। ਆਜ਼ਾਦੀ ਮਿਲੂ ਮਿਲੀ ਕਿਹਨੂੰ ਤੇ ਬਰਬਾਦੀ ਕਿਹਦੀ ਹੋਈ? ਬਰਬਾਦੀ ਹੋਈ ਪੰਜਾਬ ਦੀ। ਦਸ ਤੋਂ ਬਾਰਾਂ ਲੱਖ ਬੰਦਾ ਸੰਤਾਲੀ ਦੇ ਵਿੱਚ ਵੱਢਿਆ ਗਿਆ, ਟੁੱਕਿਆ ਗਿਆ, ਕਤਲ ਹੋਇਆ, ਮਾਰਿਆ ਗਿਆ। ਦੋ ਤੋਂ ਢਾਈ ਲੱਖ ਬੀਬੀਆਂ ਬੱਚੀਆਂ ਦੇ ਬਦਾ- ਬਲਾਤਕਾਰ ਹੋਏ, ਇੱਜ਼ਤਾਂ ਤਾਰ-ਤਾਰ ਹੋਈਆਂ, ਲੁੱਟੀਆਂ ਗਈਆਂ, ਉਧਾਲੀਆਂ ਗਈਆਂ। ਦੋ ਕਰੋੜ ਬੰਦਾ ਉਜੜਿਆ, ਲਹਿੰਦੇ ਤੋਂ ਚੜ੍ਹਦੇ ਵੱਲ ਗਿਆ ਤੇ ਚੜ੍ਹਦੇ ਤੋਂ ਲਹਿੰਦੇ ਵੱਲ ਆਇਆ। ਤੇ ਅੱਜ ਮੈਂ ਗੱਲ ਕਰਦਾ ਉਸ ਉਜਾੜੇ ਦੀ ਜਿਹੜਾ ਉਜਾੜਾ ਸੰਤਾਲੀ ਦੇ ਵਿੱਚ ਪੰਜਾਬ 'ਚ ਪਿਆ ਸੀ। ਤਾਂ ਪਰਸੋਂ ਚੌਥੇ ਦੀ ਗੱਲ ਹੈ ਕਿ ਮੈਂ ਆ ਪਿਛਲੇ ਮੈਂ ਆਪਣੇ ਪਿੰਡ ਦੀ ਸੱਥ 'ਚ ਬੈਠਾ ਹਾਂ। ਕਿਸੇ ਵੇਲੇ ਸੱਥ 'ਚ ਰੌਣਕਾਂ ਹੁੰਦੀਆਂ ਸੀ, ਚਾਲੀ ਚਾਲੀ ਪੰਜਾਹ ਪੰਜਾਹ ਬੰਦੇ ਤੇ ਕਿੱਕਰ ਜਿਹੀ ਹੁੰਦੀ ਇੱਕ ਕੁੱਬੀ ਜਿਹੀ, ਉਹਦੇ ਥੱਲੇ ਬੈਠੇ ਤਾਸ਼ ਖੇਡਦੇ। ਬਜ਼ੁਰਗ ਵੀ, ਅੱਧ ਖੜ ਵੀ, ਨੌਜਵਾਨ ਵੀ, ਜਵਾਕ ਵੀ ਸਾਡੇ ਵਰਗੇ ਨੇੜੇ ਬੈਠੇ ਤਾਸ਼ ਖੇਡਦਿਆਂ ਨੂੰ ਦੇਖਦੇ। ਤਾਂ ਮੈਂ ਪਰਸੋਂ ਦੀ ਗੱਲ ਹੈ, ਬਿਲਕੁਲ ਮੇਰੇ ਪਿਛਲੇ ਪਾਸੇ ਘਰ ਹੈ ਮੇਰੇ ਪਿੰਡ ਦੇ, ਅੰਬੋ ਲੱਗਦੀ ਹੈ ਮੇਰੀ, ਤੇ ਮੈਂ ਗੱਲੀਂ ਪੈ ਗਿਆ। ਮੈਂ ਕਿਹਾ, ਅੰਬੋ, ਤੁਹਾਡੇ ਦਰਵਾਜ਼ੇ 'ਚ ਬੜੀਆਂ ਰੌਣਕਾਂ ਹੁੰਦੀਆਂ ਸੀ, ਕਿੰਨੇ ਜਵਾਕ ਇੱਥੇ ਖੇਡਦੇ, ਕਿੰਨੀਆਂ ਬੁੜੀਆਂ ਇੱਥੇ ਬੈਠੀਆਂ ਗੱਲਾਂ ਕਰਦੀਆਂ, ਜਾਂ ਕਿੰਨੇ ਬੰਦਿਆਂ ਦੇ ਇੱਥੇ ਰੌਣਕ ਹੁੰਦੀ ਸੀ। ਤਾਂ ਉਸ ਅੰਬੋ ਨੇ ਇੱਕ ਕਲੇਜੇ ਨੂੰ ਧੂਹ ਪਾਉਂਦੀ ਗੱਲ ਕਹੀ, ਕਹਿੰਦੀ, ਪੁੱਤ, ਆਪਾਂ ਕਹਿੰਦੇ ਆ ਉਜਾੜਾ ਸੰਤਾਲੀ 'ਚ ਹੋਇਆ, ਸਾਡਾ ਪੰਜਾਬ ਵੰਡਤਾ, ਸਾਡੇ ਪਾਣੀ ਵੰਡਤੇ, ਸਾਡੀ ਧਰਤੀ ਵੰਡਤੀ, ਸਾਡੀ ਬੋਲੀ ਵੰਡਤੀ, ਭਾਈਆਂ ਨੇ ਭਾਈ ਮਾਰੇ, ਯਾਰਾਂ ਬੇਲੀਆਂ ਨੇ ਯਾਰ ਬੇਲੀ ਮਾਰੇ, ਉਹ ਦੌਰ ਸੀ ਸੰਤਾਲੀ ਦਾ। ਕਹਿੰਦੀ, ਉਦੋਂ ਭੈੜਾ ਉਜਾੜਾ ਜਿਹੜਾ ਹੁਣ ਪਿਆ ਵਾ। ਮੈਂ ਕਿਹਾ, ਮੈਂ ਸਮਝਿਆ ਨਹੀਂ। ਕਹਿੰਦੀ, ਪੁੱਤ, ਤੂੰ ਦੇਖ ਲੈ, ਸਾਡਾ ਇੰਨਾ ਘਰ ਭਰਿਆ ਹੁੰਦਾ ਸੀ, ਵਿਹੜਾ ਭਰਿਆ ਸੀ ਰੌਣਕ ਦੇ ਨਾਲ, ਤੇ ਹੁਣ ਅਸੀਂ ਦੋ ਜੀ ਰਹਿ ਗਏ। ਤੁਹਾਡਾ ਬਾਬਾ ਵੱਡਾ ਜਿਹੜਾ ਬਜ਼ੁਰਗ ਉਹਨਾਂ ਦਾ, ਉਹਦਾ ਸਹੁਰਾ ਉਹ ਅੰਬੋ ਦਾ, ਉਹ ਬਿਮਾਰ ਆ, ਅੰਦਰ ਪਿਆ। ਉਹ ਕਹਿੰਦੀ, ਮੈਂ ਤੇ ਮੇਰੇ ਘਰ ਵਾਲਾ ਦੋ ਜਾਣੇ ਰਹਿ ਗਏ, ਜਵਾਕ ਬਾਹਰ ਆ, ਚਾਰ ਜਾਣੇ ਬਾਹਰ ਆ ਉਸ ਪਰਿਵਾਰ ਦੇ। ਤੇ ਤੁਸੀਂ ਇਹ ਦੇਖੋ ਵੀ ਇਹ ਗੱਲ ਕਿੱਡੀ ਖਤਰਨਾਕ ਗੱਲ ਹੈ। ਜਦੋਂ ਉਹਨੇ ਮੈਨੂੰ ਕਿਹਾ, ਕਹਿੰਦੀ, ਪੁੱਤ, ਮੈਂ ਤੇਰੇ ਬਾਬੇ ਨੂੰ ਕਿਹਾ ਵੀ ਜੇ ਤਾਂ ਮੈਂ ਪਹਿਲਾਂ ਮਰ ਗਈ, ਉਡੀਕੀਂ ਨਾ ਕਿਸੇ ਨੂੰ, ਚੱਕ ਕੇ ਸਿਵਿਆਂ ਨੂੰ ਲੈ ਜੀਂ, ਜੇ ਤੂੰ ਮਰ ਗਿਆ ਮੈਂ ਉਡੀਕਦੀ ਨਹੀਂ, ਚੱਕ ਕੇ ਲੈ ਜਾਊਂਗੀ। ਵੀ ਕੀ ਫਾਇਦਾ ਉਦੋਂ ਜਦੋਂ ਖਾਨਾ ਪੂਰਤੀ ਕਰ ਰਹੇ ਸੀ, ਆਪਾਂ ਕਹਿ ਦਿੰਦੇ ਆ ਰੱਖ ਲਓ ਦੋ ਦਿਨ, ਮੁੰਡੇ ਨੇ ਟਿਕਟ ਲੈ ਲਈ, ਨੂੰਹ ਨੇ ਟਿਕਟ ਲੈ ਲਈ, ਕੁੜੀ ਨੇ ਟਿਕਟ ਲੈ ਲਈ, ਆਉਂਦੇ ਆ ਦੋ ਦਿਨ ਲੱਗ ਜਾਣਗੇ, ਫਰਿੱਜਾਂ 'ਚ ਲਾਈ ਰੱਖਦੇ ਆ ਲੋਕ। ਕਹਿੰਦੀ, ਕੀ ਫਾਇਦਾ ਜਦੋਂ ਅੱਜ ਸਾਨੂੰ ਲੋੜ ਸੀ ਸਾਡੇ ਉਸ ਪਰਿਵਾਰ ਦੀ, ਬੱਚਿਆਂ ਦੀ। ਅੱਜ ਮੈਂ ਪੋਤੇ ਪੋਤੀਆਂ ਨਾਲ ਖੇਡਣਾ ਸੀ, ਆਪਦੇ ਜਵਾਕ ਨੂੰ, ਆਪਦੇ ਮੁੰਡੇ ਨੂੰਹ ਨਾਲ ਆਪਣੀ ਗੱਲਾਂ ਬਾਤਾਂ, ਅੱਜ ਦਿਲ ਦੀ ਗੁੱਭ ਗਵਾੜ ਕੱਢਣੀ ਸੀ, ਉਹ ਮੇਰੇ ਅੰਦਰ ਹੀ ਸਾਰਾ ਕੁਝ ਗੋਲਾ ਬਣਿਆ ਪਿਆ। ਅੱਜ ਮੈਨੂੰ ਲੋੜ ਆ, ਅੱਜ ਮੇਰੇ ਕੋਲੇ ਹੈ ਨਹੀਂ, ਤਾਂ ਮੈਂ ਕੀ ਕਰਨਾ ਫਿਰ ਜਦੋਂ ਅਸੀਂ ਮਰ ਗਏ? ਅੱਜ ਤਾਂ ਮਿੱਟੀ ਹੋਵਾਂਗੇ, ਕੋਈ ਆਵੇ ਨਾ ਆਵੇ ਸਾਨੂੰ ਕਿਹੜਾ ਪਤਾ ਲੱਗਣਾ।
ਸੋ ਇਹ ਉਜਾੜਾ ਮੈਂ ਪੰਜਾਬ ਦਾ ਤਾਂ ਕਹਿ ਰਿਹਾ, ਮੇਰੇ ਪਿੰਡ ਦੇ ਵਿੱਚ ਆ, ਮੇਰੇ ਨਾਲ ਮੇਰਾ ਪਿੰਡ ਦਾ ਮੁੰਡਾ ਗੋਗੀ ਬੈਠਾ ਖਾਲਸਾ। ਅਸੀਂ ਅੱਜ ਗਿਣਤੀ ਕਰ ਰਹੇ ਸੀ, ਮੇਰੇ ਪਿੰਡ ਦੇ ਵਿੱਚ ਦੋ ਸੌ ਸਤਾਰਾਂ ਜਾਣੇ, ਦੋ ਸੌ ਸਤਾਰਾਂ ਜਾਣੇ ਬਾਹਰਲੇ ਮੁਲਕ ਨੂੰ ਜਾ ਚੁੱਕੇ ਆ। ਸਿਰਫ ਇੱਕੀ, ਬਾਈ, ਤੇਈ, ਚੌਵੀ, ਵੀਹ ਤੋਂ ਲੈ ਕੇ ਚਾਰਾਂ ਸਾਲਾਂ ਦੇ ਵਿੱਚ ਦੋ ਸੌ ਸਤਾਰਾਂ ਬੰਦੇ।
ਚਾਰ ਸਾਲ।
ਆ ਮੀਆਂ ਦਿਖਾ ਦੇ, ਆ ਸੁੰਨੀਆਂ ਹੋ ਗਈਆਂ ਬਾਈ ਆ ਗਲੀਆਂ, ਆ ਸੁੰਨੀਆਂ ਹੋ ਗਈਆਂ ਗਲੀਆਂ, ਜਿੰਦੇ ਲਾਗੇ ਘਰਾਂ ਨੂੰ, ਸਾਰੇ ਸਾਰੇ ਪਰਿਵਾਰ ਜਾ ਚੁੱਕੇ ਨੇ। ਉਹ ਜਿਵੇਂ ਸ਼ਿਵ ਕੁਮਾਰ ਨੇ ਕਿਹਾ ਸੀ, ਕਹਿੰਦਾ ਮਾਏ ਨੀ ਮਾਏ ਮੈਂ ਇੱਕ ਸ਼ਿਕਰਾ ਯਾਰ ਬਣਾਇਆ, ਚੂਰੀ ਕੁੱਟੀ ਉਹ ਖਾਂਦਾ ਨਾ ਹੀ ਉਹਨੂੰ ਦਿਲ ਦਾ ਮਾਸ ਖਵਾਇਆ, ਇੱਕ ਉਡਾਰੀ ਉਹਨੇ ਐਸੀ ਮਾਰੀ ਮੁੜ ਵਤਨੀ ਨਹੀਂ ਆਇਆ, ਉਹ ਮੁੜ ਵਤਨੀ ਨਹੀਂ ਆਇਆ। ਕੀ ਇਹ ਗਈਆਂ ਜਵਾਨੀਆਂ, ਸਾਡੇ ਨੌਜਵਾਨ ਮੁੰਡੇ, ਸਾਡੀਆਂ ਕੁੜੀਆਂ ਵਾਪਸ ਆਪਣੇ ਵਤਨਾਂ ਨੂੰ ਫੇਰਾ ਪਾਉਣਗੇ? ਉਹ ਧਰਤੀ ਜਿਹੜੀ ਧਰਤੀ ਨੇ ਆਪਣੇ ਦਿਲ ਦਾ ਮਾਸ ਖਵਾਇਆ, ਉਹ ਧਰਤੀ ਜਿਹੜੀ ਧਰਤੀ ਖਾਤਰ ਅਸੀਂ ਘੱਲੂਘਾਰੇ ਝੱਲੇ, ਪੂਰੀ ਕੌਮ ਤੱਕ ਮਰਵਾ ਲਈ, ਉਹ ਧਰਤੀ ਜਿਹਦੀ ਖਾਤਰ ਅਸੀਂ ਘਰ-ਬਾਰ ਛੱਡ ਕੇ ਜੰਗਲਾਂ ਚਲੇ ਗਏ, ਘੋੜਿਆਂ ਦੀਆਂ ਕਾਠੀਆਂ ਤੇ ਸੁੱਤੇ, ਉਹ ਧਰਤੀ ਜਿਹਦੀ ਖਾਤਰ ਅਸੀਂ ਫੋਕੇ ਪਾਣੀ ਪੀ ਕੇ ਗੁਜ਼ਾਰਾ ਕੀਤਾ, ਜ਼ਿੰਦਗੀਆਂ ਕੱਟੀਆਂ, ਉਹ ਧਰਤੀ ਜਿਹਦੀ ਖਾਤਰ ਸਾਡੀਆਂ ਮਾਵਾਂ ਨੇ ਟੋਟੇ ਕਰਕੇ ਬੱਚਿਆਂ ਦੇ ਝੋਲੀਆਂ 'ਚ ਪਵਾ ਲਏ, ਨੇਜਿਆਂ ਤੇ ਬੱਚੇ ਟੰਗਾ ਲਏ, ਆਰਿਆਂ ਨਾਲ ਚੀਰੇ ਗਏ, ਬੰਦ-ਬੰਦ ਕਟਵਾ ਲਏ, ਚਰਖੜੀਆਂ ਤੇ ਚੜ੍ਹ ਗਏ, ਗੁਰੂਆਂ ਨੇ ਪੂਰਾ ਪੂਰਾ ਪਰਿਵਾਰ ਕੁਰਬਾਨ ਕਰਤਾ ਆਪਣੀ ਪਛਾਣ ਨੂੰ ਬਚਾਉਣ ਖਾਤਰ, ਇਹ ਧਰਤੀ ਦੀ ਹੋਂਦ ਨੂੰ ਬਚਾਉਣ ਖਾਤਰ। ਯਾਰ ਅੱਜ ਸਾਡੇ ਪੰਜਾਬ ਨੂੰ ਕੀ ਹੋ ਗਿਆ ਕਿ ਅਸੀਂ ਉਡਾਰੀਆਂ ਮਾਰ ਗਏ, ਅਸੀਂ ਬੇਦਾਵਾ ਲਿਖ ਕੇ ਦੇ ਗਏ ਧਰਤੀ ਨੂੰ, ਮੁੱਖ ਮੋੜ ਗਏ ਧਰਤੀ ਤੋਂ ਕਿ ਨਹੀਂ ਅਸੀਂ ਨਹੀਂ ਇੱਥੇ ਮੁੜ ਕੇ ਆਉਣਾ। ਸਾਨੂੰ ਕੱਲੇ ਡਾਲਰਾਂ ਦੇ ਲਾਲਚ ਨੇ ਅੰਨ੍ਹਾ ਕਰਤਾ। ਪਤਾ ਉਦੇ ਲੱਗਣਾ ਪੰਜਾਬੀਓ ਜਿੱਦੇ ਤੁਹਾਡੇ ਪੱਲੇ ਤੁਹਾਡਾ ਇਤਿਹਾਸ, ਤੁਹਾਡੀ ਜ਼ਬਾਨ, ਤੁਹਾਡੀ ਬੋਲੀ, ਤੁਹਾਡੀ ਸੱਭਿਅਤਾ, ਤੁਹਾਡਾ ਵਿਰਸਾ, ਤੁਹਾਡਾ ਕੱਖ ਨਹੀਂ ਪੱਲੇ ਰਹਿਣਾ। ਉਦੇ ਅੱਖਾਂ 'ਚ ਘਸੁੰਨ ਦੇ ਰੋਵੋਗੇ, ਮੇਰੀ ਗੱਲ ਚੇਤੇ ਰੱਖਿਓ।
ਦੋ ਸੌ ਸਤਾਰਾਂ ਤਾਂ ਬਾਹਰ ਗਏ ਆ ਬਈ, ਸਮਝ ਗਿਆ ਤੂੰ? ਦੋ ਸੌ ਸਤਾਰਾਂ ਦੇ ਗਮ ਦੇ ਵਿੱਚ ਪੰਜ ਸੌ ਤੋਂ ਮਗਰੋਂ ਬਜ਼ੁਰਗ ਮਾਂ ਪਿਓ, ਨਾਲੇ ਪਤਾ ਜਿਹੜੇ ਬਾਹਰ ਦੋ ਸੌ ਸਤਾਰਾਂ ਜਾਣੇ ਗਏ ਆ ਨਾ, ਕੁਛ ਨਹੀਂ ਮਿਲਣਾ, ਫੋਕੀ ਸ਼ੋਹਰਤ ਦੇ ਮਾਰੇ ਗਏ ਆ। ਪਤਾ ਐਂਡ ਨੂੰ ਹਸ਼ਰ ਕੀ ਹੋਣਾ, ਪਤਾ ਉਹਨਾਂ ਨੂੰ ਵੀ, ਉਹਨਾਂ ਨੇ ਵੀ ਕਿਸ ਤਰੀਕੇ ਨਾਲ ਕਿਹੜੇ ਕਿੰਨੇ ਮਾੜੇ ਹਾਲਾਤਾਂ ਦੇ ਨਾਲ ਉੱਥੇ ਜ਼ਿੰਦਗੀ ਕੱਟਣੀ ਆ ਬਜ਼ੁਰਗ ਬੁਢੇਪੇ ਦੇ ਵਿੱਚ ਆ ਕੇ। ਪਰ ਉਹਨਾਂ ਦੇ ਗਮ ਦੇ ਵਿੱਚ ਪਿੰਡ ਦੇ ਵਿੱਚੋਂ ਪੰਜ ਸੌ ਬਜ਼ੁਰਗ ਚਲਿਆ ਗਿਆ। ਸੱਥ ਦੇਖ ਲਾ, ਇੱਥੇ ਢਾਈ ਤਿੰਨ ਸੌ ਬੰਦਾ ਬਹਿੰਦਾ ਹੁੰਦਾ, ਆਪਣਾ ਵੀਹ ਪੱਚੀ ਬੰਦੇ ਬਹਿੰਦੇ ਹੁੰਦੇ ਸੀਗੇ ਘੱਟੋ ਘੱਟ ਸਾਰੇ ਪਿੰਡ ਦੇ ਵਿੱਚੋਂ। ਮੰਨ ਲਓ ਕਈ ਸੱਥਾਂ ਬਣੀਆਂ ਪਿੰਡ ਦੇ।
ਬੈਠੇ ਹੀ ਰਹਿੰਦੇ ਸੀ।
ਹਾਂ, ਚੌਵੀ ਘੰਟੇ ਦੋ ਜਾਣੇ ਨਹੀਂ ਬੈਠਣ ਵਾਲੇ ਇੱਥੇ ਕੋਈ। ਐਂ ਦੇਖ ਕੇ ਡਰ ਆਉਂਦਾ ਤੇ ਜਿੱਥੇ ਦੇ- ਜਦੋਂ ਮੰਨ ਲਓ ਕਈ ਵਾਰ ਘਰੋਂ ਬੰਦਾ ਹੁੰਦਾ ਸੀ ਨਾ ਥੱਕਿਆ ਹਾਰਿਆ ਹੋਇਆ, ਇੱਥੇ ਆ ਕੇ ਬਹਿ ਜਾਂਦਾ ਤਾਂ ਸਾਰਾ ਦਿਮਾਗ ਫਰੈਸ਼ ਹੋ ਜਾਂਦਾ ਸੀ, ਪੁਰਾਣੀਆਂ ਗੱਲਾਂ ਸੁਣ ਕੇ ਬਜ਼ੁਰਗਾਂ ਦੀਆਂ ਕੋਈ ਹਲਾ।
ਫਰੈਸ਼ ਹੁੰਦਾ ਦਿਮਾਗ, ਕਿਉਂ ਫਰੈਸ਼ ਹੁੰਦਾ? ਆਪਾਂ ਕਿਸੇ ਦੀ ਸੁਣਦੇ, ਕਿਸੇ ਨੂੰ ਕਹਿੰਦੇ, ਤਾਸ਼ ਖੇਡਦੇ, ਐਂ ਲੱਗਦਾ ਆਂਢ ਗੁਆਂਢ 'ਚ ਵੀ ਲੜੀ ਜਾਂਦੇ ਆ ਤਾਸ਼ ਖੇਡਣ ਵਾਲੇ, ਇੰਨਾ ਉੱਚੀ ਰੌਲਾ ਪਾਉਂਦੇ।
ਹਾਂ, ਹਾਂ, ਪੂਰਾ।
ਉਹ ਸਾਰੀ ਗੁੱਬ ਗਵਾੜ ਜਿਹੜਾ ਅੰਦਰ ਦਿਮਾਗ ਦੇ ਵਿੱਚ ਬੰਦੇ ਦੇ ਤਣਾਅ ਹੁੰਦਾ, ਬੋਝ ਹੁੰਦਾ, ਬੰਦਾ ਮੁਕਤ ਹੋ ਕੇ ਘਰੇ ਜਾ ਕੇ ਆਪਦਾ ਆਰਾਮ ਨਾਲ ਰੋਟੀਆਂ ਖਾ ਕੇ ਸੌਂ ਜਾਂਦਾ ਸੀ। ਸੋ ਅਸੀਂ ਨਹੀਂ ਕਹਿੰਦੇ ਬਾਹਰ ਨਾ ਜਾਓ ਯਾਰ, ਜਾਓ ਜੀ ਸਦਕੇ ਜਾਓ, ਪਰ ਇਹ ਉਜਾੜਾ ਨਾ ਪਾਓ। ਇਹ ਪ੍ਰਵਾਸ ਨਹੀਂ ਹੈਗਾ, ਇਹ ਮਾਈਗ੍ਰੇਸ਼ਨ ਨਹੀਂ ਹੈਗੀ, ਇਹ ਉਜਾੜਾ ਹੈ। ਅਸਲ ਉਜਾੜਾ ਜਿਵੇਂ ਮੈਨੂੰ ਮੇਰੀ ਅੰਬੋ ਨੇ ਕਿਹਾ ਕਿ ਨਹੀਂ ਪੁੱਤ ਸੰਤਾਲੀ ਚ ਨਹੀਂ, ਅਸਲ ਉਜਾੜਾ ਹੁਣ ਪੈ ਗਿਆ। ਅਸੀਂ ਆ ਕੰਧਾਂ ਵੱਲ ਦੇਖੀ ਜਾਂਦੇ ਆ, ਕੰਧਾਂ ਘਰ ਖਾਣ ਨੂੰ ਆਉਂਦੇ ਨੇ ਯਾਰ। ਸਭ ਤੋਂ ਦੁਨੀਆ ਦਾ ਵੱਡਾ ਰੋਗ ਕਿਹੜਾ ਹੈ, ਵੱਡਾ ਸੰਤਾਪ ਕਿਹੜਾ? ਇਕਲਾਪਾ, ਇਕੱਲਤਾ। ਇਕਲਾਪਾ ਇਕੱਲਤਾ ਬੰਦੇ ਨੂੰ ਖਾ ਜਾਂਦੀ ਹੈ, ਅੰਦਰੋਂ ਅੰਦਰ ਘੁਣ ਵਾਂਗੂ ਖਾਂਦੀ ਹੈ। ਜਦੋਂ ਬੰਦਾ ਰੋਜ਼ ਇਹ ਸੋਚੀ ਜਾਂਦਾ, ਹੁਣ ਕਿੱਥੇ ਦਰਵਾਜ਼ਾ ਖੁੱਲਦਾ, ਕਦੇ ਜਵਾਕ ਆ ਗਿਆ, ਮੁੰਡਾ ਆ ਗਿਆ, ਕਦੇ ਨੂੰਹ ਨਾਲ ਗੱਲਾਂ ਕਰ ਲਈਆਂ, ਕਦੇ ਪੋਤਾ ਆ ਗਿਆ, ਕਦੇ ਪੋਤੀ ਆ ਗਈ। ਹੁਣ ਕੋਈ ਦਿਖਦਾ ਹੀ ਨਹੀਂ ਯਾਰ। ਆਉਣਾ ਵੀ ਉਦੋਂ ਹੈ, ਫੋਨ ਕਰਨਗੇ ਤੇਰਾ ਬਾਪੂ ਚੜ੍ਹਾਈ ਕਰ ਗਿਆ, ਤੇਰੀ ਬੇਬੇ ਚੜ੍ਹਾਈ ਕਰ ਗਿਆ, ਆ ਜਾਓ ਸੰਸਕਾਰ ਕਰਨਾ। ਕਈ ਤਾਂ ਆਉਂਦੇ ਵੀ ਨਹੀਂ, ਕਈ ਤਾਂ ਆਉਂਦੇ ਵੀ ਨਹੀਂ, ਕਹਿਣਗੇ ਨਹੀਂ ਇੱਥੇ ਹੋ ਸਕਦਾ ਪਤਾ ਨਹੀਂ ਝੂਠ ਹੀ ਮਾਰ ਦਿੰਦੇ ਆ ਵੀ ਸਾਡਾ ਸਾਨੂੰ ਟਿਕਟ ਨਹੀਂ ਜਾਂ ਆਪਣਾ ਆ ਪਤਾ ਨਹੀਂ ਪੀਆਰ ਪੂਅਰ ਪੰਗਾ, ਸਾਨੂੰ ਆਜ ਨਹੀਂ ਬਣਿਆ, ਆਇਆ ਨਹੀਂ ਜਾਣਾ।
ਅੱਛਾ, ਹਾਂ ਹਾਂ, ਆਹੋ, ਅਸੀਂ ਤਾਂ ਕਹਿੰਦੇ ਵਰਕ ਪਰਮਿਟ ਤੇ ਆ ਜੀ, ਜੇ ਆ ਗਏ ਬੇਦੀ ਸਾਡਾ ਪੀਆਰ ਦਾ ਔਖਾ ਹੋ ਜੂ, ਫਲਾਨਾ ਹੋ ਜੂ।
ਟਿਕਟ ਲੈਣ ਦੇ ਮਾਰੇ ਵੀ ਕਈ ਤਾਂ ਕਹਿੰਦੇ ਤੁਸੀਂ ਫੂਕਦੇ ਯਾਰ।
ਮਗਰੋਂ ਯਾਰ, ਮਗਰੋਂ ਪਤਾ ਕੀ ਆ, ਮਗਰੋਂ ਖੁਸ਼ੀ ਨੂੰ ਗੁਰਦੁਆਰੇ ਏਸੀ ਊਸੀ ਜਾਂ ਐਵੇਂ ਡਰਾਮੇਬਾਜ਼ੀਆਂ ਜਾਂ ਨਾ ਕਰਿਆ ਕਰੋ।
ਹਾਂ,
ਸਾਂਭਣ ਵਾਲੇ ਤਾਂ ਇਹੀ ਆ ਜਿਹੜੇ ਤੁਹਾਡੇ ਮੰਨ ਲਓ ਜਿਨ੍ਹਾਂ ਨੇ ਤੁਹਾਨੂੰ ਜੰਮਿਆ ਪਾਲਿਆ ਪੋਸਿਆ, ਉਹਨਾਂ ਨੂੰ ਮਗਰਲੇ ਜ਼ਿੰਦਗੀ ਦੇ ਨਾ ਬਾਰਾਂ ਤੇਰਾਂ ਸਾਲ ਚੌਦਾਂ ਸਾਲ ਬੁਢੇਪੇ ਵੇਲੇ ਸਾਂਭ ਲੈਂਦੇ, ਇਹੀ ਤੁਹਾਡੇ ਲਈ ਵਧੀਆ ਰਹਿੰਦਾ। ਗੁਰਦੁਆਰੇ ਤੁਸੀਂ
ਇੱਕ ਗੱਲ ਬੇਨਤੀ ਮੇਰੀ ਹੋਰ ਆ, ਅਸੀਂ ਨਹੀਂ ਕਹਿੰਦੇ ਬਾਹਰ ਨਾ ਜਾਓ, ਜਾਓ ਜੀ ਸਦਕੇ ਜਾਓ, ਕਮਾਈਆਂ ਕਰਨ ਜਾਓ, ਵਾਪਸ ਮੁੜ ਕੇ ਆਓ। ਜਿਹੜੇ ਸਮੇਂ ਸਾਡੇ ਮਾਂ ਪਿਓ ਨੂੰ ਸਾਡੀ ਲੋੜ ਹੈ, ਸਾਡੇ ਭਾਈਚਾਰੇ ਨੂੰ ਸਾਡੀ ਲੋੜ ਹੈ, ਸਾਡੇ ਪੰਜਾਬ ਨੂੰ ਸਾਡੀ ਲੋੜ ਹੈ, ਉਦੋਂ ਮੁੜ ਕੇ ਆਓ ਬਾਈ, ਉਦੋਂ ਬਹੁਤ ਥੋੜੀ ਜ਼ਰੂਰਤ ਹੈ। ਨਾਲੇ ਗੱਲ ਹੋਰ ਸੁਣ ਲਓ, ਇਹ ਧਰਤੀ ਸਾਨੂੰ ਲੱਗਦਾ ਕਿ ਸਾਨੂੰ ਭੁੱਖੇ ਮਰਨ ਦੇਊਗੀ? ਹੱਦ ਹੋ ਗਈ ਯਾਰ। ਅੱਜ ਇਸ ਧਰਤੀ ਦੇ ਉੱਤੇ ਸੱਠ ਤੋਂ ਸੱਤਰ ਲੱਖ ਪ੍ਰਵਾਸੀ ਆ ਚੁੱਕਿਆ, ਸੱਠ ਤੋਂ ਸੱਤਰ ਲੱਖ ਪ੍ਰਵਾਸੀ ਇਸ ਧਰਤੀ ਤੇ ਆ ਕੇ ਉਹਨਾਂ ਨੇ ਕੋਠੀਆਂ ਪਾ ਲਈਆਂ ਦੋ ਦੋ ਚਾਰ ਚਾਰ ਮੰਜ਼ਲੀਆਂ, ਪਲਾਟ ਲੈ ਲਏ, ਠੇਕੇਦਾਰ ਬਣ ਗਏ, ਵੀਹ ਵੀਹ ਪੰਜਾਹ ਪੰਜਾਹ ਲੱਖ ਦੀਆਂ ਗੱਡੀਆਂ ਲੈ ਲਈਆਂ, ਲੱਖਾਂ ਨਹੀਂ ਕਈ ਕਈ ਕਰੋੜਾਂ ਰੁਪਏ ਨੇ ਬੈਂਕਾਂ ਜਮ੍ਹਾਂ ਪਿਆ। ਆਹ ਧਰਤੀ ਦੀ ਆ ਕਮਾਈ ਕੀਤੀ ਇੱਕ ਟਿਕਟ ਲੈ ਕੇ, ਜਿਹੜੀ ਧਰਤੀ ਨੂੰ ਛੱਡ ਕੇ ਭੱਜ ਗਏ ਵੀ ਇੱਥੇ ਕੰਮ ਹੈ ਨਹੀਂ। ਰੌਲਾ ਕੀ, ਇੱਥੇ ਅਸੀਂ ਕੁਝ ਵੀ ਨਹੀਂ ਕਰਦੇ, ਉਦੋਂ ਕੁਝ ਵੀ ਕਰਨ ਨੂੰ ਤਿਆਰ ਆ, ਜਿਹੜਾ ਮਰਜ਼ੀ ਕੰਮ ਮਿਲ ਜੇ ਉਹ ਕਰਨ ਨੂੰ ਤਿਆਰ ਆ। ਇੱਥੇ ਚਾਲੀ ਚਾਲੀ ਪੰਜਾਹ ਪੰਜਾਹ ਕਿੱਲਿਆਂ ਵਾਲੇ ਮੁੰਡੇ ਰਿਸ਼ਤੇ ਨਹੀਂ ਹੁੰਦੇ, ਮੇਰੇ ਕੋਲ ਆਉਂਦੇ ਆ, ਬਿਲਕਦੇ ਆ ਵੀ ਯਾਰ ਸਾਡੇ ਮੁੰਡੇ ਨੂੰ ਚਾਲੀ ਕਿੱਲੇ ਆਉਂਦੀ ਆ, ਤੀਹ ਆਉਂਦੀ ਆ, ਪੰਜਾਹ ਆਉਂਦੀ ਆ, ਪੱਚੀ ਆਉਂਦੀ ਆ, ਕੋਈ ਰਿਸ਼ਤਾ ਹੀ ਕਰਾ ਦੇ। ਮੁੰਡਿਆਂ ਦੇ ਰਿਸ਼ਤੇ ਨਹੀਂ ਹੁੰਦੇ। ਕੁਛ ਤਾਂ ਕੁੱਖਾਂ 'ਚ ਕੁੜੀਆਂ ਮਾਰਤੀਆਂ, ਕੁਛ ਅਸੀਂ ਬਾਹਰ ਨੂੰ ਤੋਰਤੀਆਂ। ਇੱਥੇ ਬੁਰਾ ਹਾਲ ਹੈ। ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਆਪਣੇ ਪਿੰਡ 'ਚ ਗੋਗੀ ਘੱਟੋ ਘੱਟ ਚਾਲੀ ਵੇਲੇ ਤਾਂ ਛੜੇ ਫਿਰਦੇ ਆ,
ਬਈ ਚਾਲੀ ਵਾਰੀ ਨਹੀਂ ਪੂਰੇ ਗਿਣੇ ਅਸੀਂ, ਬਾਹਠ ਜਾਣੇ ਆ, ਚਾਲੀ ਦਾ ਤੂੰ ਘੱਟ ਕਹਿੰਦੇ ਆ, ਬਾਹਠ ਜਾਣੇ ਆ।
ਛੜੇ ਬਾਹਰ ਜਾਣੇ ਤਾਂ ਛੜੇ ਫਿਰਦੇ ਆ, ਦੀ ਕਾਲੀ ਸੂਚੀ 'ਚ ਆ ਕੇ ਨਿਕਲਣੇ ਨਹੀਂ।
ਹਾਂ
ਅੱਛਾ ਹੋਰ ਸੁਣ ਲਓ, ਉਹ ਜੋ ਤੀਹ ਬੱਤੀ ਚੱਟੇ ਨਾਲ ਹੀ ਮਰਨ ਵਾਲੇ ਆ, ਉਹ ਵੀ ਕੰਧਾਂ ਵੱਜਦੇ ਫਿਰਦੇ ਆ।
ਹਾਂ,
ਸੋ ਇਹ ਹਾਲਾਤ ਨੇ ਪੰਜਾਬ ਦੇ, ਦੁਖਾਂਤ ਆ ਪੰਜਾਬ ਦਾ।
ਸਾਰਾ ਯਾਰ ਚ ਪੰਦਰਾਂ ਚੌਦਾਂ ਸੌ ਦਾ ਆਬਾਦੀ ਆ ਪਿੰਡ ਦੀ, ਦੋ ਸੌ ਬਾਹਰ ਵਗ ਗਿਆ, ਦੋ ਢਾਈ ਸੌ ਮਰ ਗਿਆ ਦੋ ਕੁ ਸਾਲਾਂ ਦੇ ਵਿੱਚ।
ਸਵਾ ਦੋ ਸੌ ਬਾਹਰ ਵਗ ਗਿਆ, ਦੋ ਢਾਈ ਸੌ ਮਰ ਗਿਆ ਹਾਂ
ਤੇ ਆ ਜਿਹੜੇ ਮੰਨ ਲਓ ਨਸ਼ੇ ਨੁਸ਼ੇ ਨਾਲ ਆ, ਸੌ ਪੰਜਾਹ ਹੋਰ ਮਰ ਜੂਗਾ, ਪਿੰਡ ਖਾਲੀ ਹੋ ਜੂ।
ਹਾਂ। ਅੱਛਾ, ਜਿੰਦੇ ਤੁਹਾਨੂੰ ਦਿਖਾਉਣੇ, ਜਿੰਦੇ ਲੱਗੇ ਵੇ ਘਰਾਂ ਨੂੰ।
ਆ ਜਿੰਦੇ ਆ ਪਿੱਛੇ ਦੇਖਿਆ ਨਾ ਹਾਂ।
ਇਹ ਗੱਲ ਹੋਰ ਸੁਣ ਲਓ, ਕੁਦਰਤ ਦਾ ਇੱਕ ਨਿਯਮ ਆ, ਜਦੋਂ ਤੁਸੀਂ ਕੋਈ ਚੀਜ਼ ਨੂੰ ਖਾਲੀ ਕਰ ਦਿੰਦੇ ਹੋ ਨਾ, ਘਰ ਨੂੰ ਖਾਲੀ ਕਰ ਦੋਗੇ ਤਾਂ ਕੁਦਰਤ ਉਹਨੂੰ ਭਰ ਦਿੰਦੀ ਹੈ। ਕਾਹਦੇ ਨਾਲ? ਉਥੇ ਘਾਹ ਉੱਗਿਆ ਆ, ਝਾੜ ਬੂਟ ਹੋ ਗਏ, ਅੱਕ ਹੋ ਗਏ। ਇਹ ਕੁਦਰਤ ਦਾ ਨਿਯਮ ਹੈ, ਕੁਦਰਤ ਇਹ ਚੀਜ਼ ਨੂੰ ਖਾਲੀ ਨਹੀਂ ਛੱਡਦੀ। ਜਦੋਂ ਧਰਤੀ ਖਾਲੀ ਕਰ ਗਏ ਤਾਂ ਭਰਨੀ ਕਿਹਨੇ ਹੈ? ਪ੍ਰਵਾਸੀਆਂ ਨੇ ਆ ਕੇ। ਫਿਰ ਯਾਦ ਰੱਖੋ, ਜਦੋਂ ਤੁਹਾਡੇ ਵੀਹ ਪੰਜਾਹ ਸਾਲ ਲੰਘ ਗਏ ਤੇ ਇੱਥੇ ਤੁਸੀਂ ਦਰਸ਼ਨ ਕਰਨ ਨੂੰ ਵੀ ਤਰਸੋਗੇ ਦਰਬਾਰ ਸਾਹਿਬ ਦੇ ਵੀ ਪੰਜਾਬ ਦੀ ਧਰਤੀ ਤੇ ਜਾਏਗੇ। ਇੱਥੇ ਆ ਕੇ ਰੋਇਆ ਕਰੋ ਕੰਧਾਂ ਟੱਕਰਾਂ ਮਾਰ ਮਾਰ ਕੇ ਵੀ ਅਸੀਂ ਆਹ ਇੰਨੀ ਸੋਹਣੀ ਧਰਤੀ ਛੱਡ ਕੇ ਗਏ ਜਿਹੜੀ ਡੇਢ ਸੌ ਮਣ ਦਾਣੇ ਪੈਦਾ ਕਰਦੀ ਆ। ਦੁਨੀਆ ਦੀ ਕਿਸੇ ਧਰਤੀ ਦੇ ਬਾਜੋ ਪੰਜਾਹ ਮਣ ਤੋਂ ਵੱਧ ਦਾਣੇ ਨਹੀਂ ਪੈਦਾ ਹੁੰਦੇ। ਪਰ ਸਾਨੂੰ ਲਾਲਚ ਨੇ, ਡਾਲਰਾਂ ਨੇ, ਚਕਾ ਚੌਧ ਨੇ ਖਿੱਚ ਲਿਆ। ਕਈ ਉਧਰੋਂ ਫੋਨ ਕਰਦੇ ਆ, ਬਾਈ ਮੁੜਨਾ ਚਾਹੁੰਦੇ ਆ, ਘਰ ਵਾਲੀ ਨਹੀਂ ਮੰਨਦੀ। ਹਾਈ ਉਹ ਜਨਾਨੀਆਂ ਦਾ ਮੁਲਕ ਹੈ, ਜਨਾਨੀ ਪ੍ਰਧਾਨ ਮੁਲਕ ਹੈ। ਜਨਾਨੀਆਂ ਨੂੰ ਖੁੱਲ੍ਹਾ, ਉੱਥੇ ਕੋਲੇ ਗੱਡੀ ਹੈ, ਜਿੱਧਰ ਨੂੰ ਮਾਰੀ ਸੈਲਫ ਤੁਰ ਗਈਆਂ, ਜਿਹੜਾ ਮਰਜ਼ੀ ਕੱਪੜਾ ਪਹਿਨ ਲਿਆ, ਜਿਹੜਾ ਮਰਜ਼ੀ ਖਾ ਪੀ ਲਿਆ, ਬੰਦੇ ਦੀ ਥੋੜੀ ਚੱਲਦੀ ਹੈ। ਮਾੜਾ ਬੰਦਾ ਘੂਰਦੇ ਜਨਾਨੀ ਨੂੰ ਰੋਲੀ ਫੋਨ ਕਰਕੇ ਪੁਲਿਸ ਸੱਦ ਲੈਂਦੀ ਹੈ। ਮੋੜ ਲਓ ਉਹਨਾਂ ਨੂੰ, ਦੱਸੋ, ਜੋੜੋ ਵੀ ਤੁਸੀਂ ਮਾਈ ਭਾਗੋ ਦੀਆਂ ਵਾਰਸੋਂ, ਤੁਹਾਡੀ ਲੋੜ ਅੱਜ ਪੰਜਾਬ ਨੂੰ, ਤੁਹਾਡੀਆਂ ਨਸਲਾਂ ਨੂੰ। ਸੋ ਬਾਈ ਮੈਂ ਅੱਜ ਪੰਦਰਾਂ ਅਗਸਤ ਆ, ਪੰਦਰਾਂ ਅਗਸਤ ਇਸ ਉਜਾੜੇ ਤੇ ਮੈਂ ਤਾਂ ਬੋਲਿਆ ਵੀ ਇਹ ਉਜਾੜਾ ਇਕੱਲਾ ਸੰਤਾਲੀ ਵੇਲੇ ਨਹੀਂ ਪਿਆ, ਉਦੋਂ ਵੱਡਾ ਉਜਾੜਾ ਸਾਡੇ ਅੱਜ ਉਜੜੇ ਜਿਹੜੇ ਲੋਕ ਨੇ ਇੱਥੋਂ ਪੰਜਾਬ ਚੋਂ ਤੇ ਮਗਰ ਧਾਹਾਂ ਮਾਰਦੇ ਉਹਨਾਂ ਦੇ ਬਜ਼ੁਰਗ ਮਾਂ-ਬਾਪ ਨੇ, ਉਹਨਾਂ ਦੇ ਆਲੇ ਦੁਆਲੇ ਦੇ, ਉਹਨਾਂ ਦੇ ਆਂਢੀ ਗੁਆਂਢੀ, ਕਿਵੇਂ ਆ ਸਾਰੀਆਂ ਬੀਹਾਂ ਸੁੰਨੀਆਂ ਹੋ ਗਈਆਂ, ਆਹ ਬੀਹ ਵੀ ਸੁੰਨੀਆਂ, ਆਹ ਬੀਹ ਵੀ ਸੁੰਨੀਆਂ, ਆਹ ਬੀਹ ਵੀ ਸੁੰਨੀਆਂ। ਜਿਹੜੇ ਘਰਾਂ ਦੇ ਵਿੱਚ ਵੀਹ ਵੀਹ ਤੀਹ ਤੀਹ ਬੰਦੇ, ਪੱਚੀ ਪੱਚੀ ਬੰਦੇ ਇਕੱਠੇ ਕਦੇ ਰੋਟੀਆਂ ਖਾਂਦੇ ਸੀ ਬੈਠ ਕੇ, ਅੱਜ ਉੱਥੇ ਦੋ ਦੋ ਇੱਕ ਇੱਕ ਬੰਦੇ ਉਹ ਬਜ਼ੁਰਗ ਰਹਿ ਗਏ ਆ।